ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਸਾਬਤ ਹਰੀ ਮੂੰਗੀ ਦੀ ਦਾਲ। ਜਿਵੇਂ ਆਪਾਂ ਕਿ ਵਿਆਹ ਸ਼ਾਦੀਆਂ ਦੇ ਵਿੱਚ ਜਾਂਦੇ ਹਾਂ ਤੇ ਉਹਨਾਂ ਦੇ ਵਿੱਚ ਆਪਾਂ ਹਰੀ ਮੂੰਗੀ ਦੀ ਦਾਲ ਖਾਂਦੇ ਹਾਂ ਤੇ ਬਹੁਤ ਹੀ ਜ਼ਿਆਦਾ ਉਹ ਟੇਸਟੀ ਬਣੀ ਹੁੰਦੀ ਆ। ਉਸੇ ਟੇਸਟ ਦੇ ਵਿੱਚ ਹਲਵਾਈ ਤੌਰ 'ਤੇ ਆਪਾਂ ਬਣਾਵਾਂਗੇ ਅੱਜ ਹਰੀ ਮੂੰਗੀ ਦੀ ਦਾਲ। ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਮੂੰਗੀ ਦੀ ਦਾਲ ਬਣਾਉਣਾ ਸ਼ੁਰੂ ਕਰਦੇ ਹਾਂ। ਸਾਬਤ ਹਰੀ ਮੂੰਗੀ ਦੀ ਦਾਲ ਬਣਾਉਣ ਵਾਸਤੇ ਤੇ ਆਪਾਂ ਇੱਕ ਕੌਲੀ ਮੂੰਗੀ ਦੀ ਦਾਲ ਲਈ ਸੀ ਤੇ ਇਹਨੂੰ 1 ਘੰਟਾ ਗੁਨਗੁਨੇ ਜਿਹੇ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ ਤੇ ਬਿਲਕੁਲ ਇਹ ਨਰਮ ਹੋ ਚੁੱਕੀ ਆ, ਕਿਉਂਕਿ ਸਬਜ਼ੀ ਫਿਰ ਛੇਤੀ ਬਣ ਜਾਂਦੀ ਆ ਦਾਲ। ਜਦੋਂ ਵੀ ਆਪਾਂ ਹੁਣ ਇਸ ਤਰ੍ਹਾਂ ਮੂੰਗੀ ਦੀ ਦਾਲ ਬਣਾਉਣੀ ਹੋਵੇ ਤਾਂ ਅੱਧਾ ਘੰਟਾ ਜਾਂ ਘੰਟਾ ਪਹਿਲਾਂ ਭਿਉਂ ਕੇ ਰੱਖ ਦਿਓ ਤੇ ਬਹੁਤ ਹੀ ਦਾਣੇ ਇਹ ਸੌਫਟ ਹੋ ਗਏ। ਤੇ ਹੁਣ ਆਪਾਂ ਬਣਾਵਾਂਗੇ ਦਾਲ। ਦਾਲ ਬਣਾਉਣ ਵਾਸਤੇ ਤੇ ਆਪਾਂ ਕੁੱਕਰ ਲੈ ਲਿਆ, ਕੁੱਕਰ ਦੇ ਵਿੱਚ ਆਪਾਂ ਦਾਲ ਬਣਾਵਾਂਗੇ ਤੇ ਹੁਣ ਆਪਾਂ ਦਾਲ ਨੂੰ ਕੁੱਕਰ ਦੇ ਵਿੱਚ ਪਾ ਦਾਂਗੇ। ਦਾਲ ਨੂੰ ਕੁੱਕਰ ਦੇ ਵਿੱਚ ਆਪਾਂ ਪਾ ਲਿਆ ਗਾ ਤੇ ਹੁਣ ਆਪਾਂ 1 ਕੱਪ ਪਾਣੀ ਦਾ ਪਾ ਦਾਂਗੇ। ਅੱਧਾ ਕੱਪ ਪਾਣੀ ਦਾ ਆਪਾਂ ਹੋਰ ਪਾ ਦਾਂਗੇ। ਟੋਟਲ 1.5 ਕੱਪ ਪਾਣੀ ਹੋ ਗਿਆ ਤੇ ਜੇ ਜ਼ਰੂਰਤ ਪਈ ਤਾਂ ਆਪਾਂ ਬਾਅਦ ਚ ਪਾ ਲਾਂਗੇ ਪਾਣੀ। ਇੱਕ ਪਾ ਦਾਂਗੇ ਤੇਜ਼ ਪੱਤਾ ਫਲੇਵਰ ਵਾਸਤੇ, ਇੱਕ ਪਾ ਦਾਂਗੇ ਵੱਡੀ ਇਲਾਇਚੀ, ਪਾਵਾਂਗੇ ਸਵਾਦ ਅਨੁਸਾਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਹਲਦੀ ਦਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ। ਲਾਲ ਮਿਰਚ ਪਾਊਡਰ ਆਪਾਂ ਬਾਅਦ 'ਚ ਵੀ ਪਾਵਾਂਗੇ, ਇੱਕ ਵਾਰੀ ਆਪਾਂ ਥੋੜ੍ਹੀ ਜਿਹੀ ਮਿਰਚ ਪਾਈ ਆ। ਤੇ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਇੱਥੇ ਧਨੀਆ ਪਾਊਡਰ। ਹੁਣ ਚੰਗੀ ਤਰ੍ਹਾਂ ਆਪਾਂ ਦਾਲ ਦੇ ਵਿੱਚ ਮਸਾਲੇ ਮਿਕਸ ਕਰਤੇ ਆ। ਹੁਣ ਇੱਕ ਚਮਚਾ ਆਪਾਂ ਪਾ ਦਾਂਗੇ ਦੇਸੀ ਘਿਓ ਦਾ। ਦੇਸੀ ਘਿਓ ਆਪਾਂ ਤਾਂ ਪਾਇਆ, ਘਿਓ ਪਾ ਦਿਓ ਚਾਹੇ ਤੁਸੀਂ ਰਿਫਾਈਨਡ ਤੇਲ ਪਾ ਦਿਓ, ਵੀ ਜਿਹੜੀ ਇਹ ਦਾਲ ਆ ਉਬਲ ਕੇ ਬਾਹਰ ਨਾ ਆਊਗੀ, ਇਸ ਕਰਕੇ ਆਪਾਂ ਦੇਸੀ ਘਿਓ ਪਾਤਾ। ਆਪਾਂ ਕੁੱਕਰ ਦਾ ਢੱਕਣ ਲਾ ਦਾਂਗੇ ਤੇ ਹੁਣ ਆਪਾਂ ਸੀਟੀ ਲਾ ਦਾਂਗੇ। ਦਾਲ ਨੂੰ ਆਪਾਂ ਹੁਣ ਗੈਸ ਦੇ ਉੱਪਰ ਰੱਖਤਾ ਤੇ ਹੁਣ ਆਪਾਂ 3 ਸੀਟੀਆਂ ਦਵਾਵਾਂਗੇ ਦਾਲ ਨੂੰ। ਹਾਂਜੀ, ਦਾਲ ਨੂੰ ਆਪਾਂ ਹੁਣ 3 ਸੀਟੀਆਂ ਦਵਾਤੀਆਂ ਤੇ ਗੈਸ ਆਪਾਂ ਬੰਦ ਕਰਤਾ ਤੇ ਹੁਣ ਕੁੱਕਰ ਨੂੰ ਆਪਾਂ ਥੱਲੇ ਲਾ ਲੈਂਦੇ ਹਾਂ। ਜੀ, ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਲੈਂਦੇ ਹਾਂ। ਦਾਲ ਬਹੁਤ ਵਧੀਆ ਬਣ ਗਈ ਆ, ਤੁਸੀਂ ਦੇਖ ਸਕਦੇ ਹੋ। ਤੇ ਬਸ ਆਪਾਂ ਇਹਦੇ ਵਿੱਚ ਪਾਣੀ ਹੋਰ ਨਹੀਂ ਪਾਉਂਦੇ, ਕਿਉਂਕਿ ਆਪਾਂ ਇੰਨੀ ਪਤਲੀ ਦਾਲ ਰੱਖਣੀ ਸੀਗੀ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਕੜਛੀ ਦੇ ਨਾਲ ਇਸ ਤਰ੍ਹਾਂ ਹੁਣ ਘੋਲ ਦਿੰਨੇ ਆ ਵੀ ਜਿਹੜੇ ਦਾਣੇ ਥੋੜ੍ਹੇ ਜਿਹੇ ਵਧੀਆ ਇਹ ਮਿਕਸ ਜਿਹੇ ਹੋ ਜਾਣਗੇ। ਤੇ ਤੇਜ਼ ਪੱਤੇ ਨੂੰ ਆਪਾਂ ਹੁਣ ਬਾਹਰ ਕੱਢ ਦਿੰਨੇ ਆ ਤੇ ਵੱਡੀ ਇਲਾਇਚੀ ਨੂੰ ਵੀ ਆਪਾਂ ਹੁਣ ਬਾਹਰ ਕੱਢ ਦਾਂਗੇ। ਇਹਨਾਂ ਦਾ ਫਲੇਵਰ ਦਾਲ ਦੇ ਵਿੱਚ ਵਧੀਆ ਆ ਗਿਆ ਹੋਣਾ।
ਹੁਣ ਦਾਲ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਦਾਲ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਫਿਰ ਗੈਸ ਕੰਨੀ। ਆਪਾਂ ਲਾਵਾਂਗੇ ਦਾਲ ਨੂੰ ਤੜਕਾ। ਤੜਕਾ ਲਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ ਤੇ ਹੁਣ 2 ਚਮਚ ਆਪਾਂ ਪਾ ਦਾਂਗੇ ਦੇਸੀ ਘਿਓ ਦੇ। ਗਰਮ ਹੋ ਗਿਆ, 1 ਚਮਚ ਪਾ ਦਾਂਗੇ ਸਾਬਤ ਜੀਰਾ। ਤੇ ਜੀਰੇ ਨੂੰ ਆਪਾਂ ਹੁਣ ਵਧੀਆ ਜਿਹਾ ਭੁੰਨ ਲੈਂਦੇ ਆ। ਵੈਸੇ ਤਾਂ ਆਪਾਂ ਤੜਕਾ ਤੇਲ ਦਾ ਵੀ ਲਾ ਸਕਦੇ, ਰਿਫਾਈਨਡ ਤੇਲ ਦਾ ਵੀ ਲਾ ਸਕਦੇ ਆ, ਪਰ ਦੇਸੀ ਘਿਓ ਦੇ ਵਿੱਚ ਜਦੋਂ ਆਪਾਂ ਤੜਕਾ ਲਾਉਣੇ ਆ ਤੇ ਦਾਲ ਦਾ ਟੇਸਟ ਵੱਧ ਜਾਂਦਾ ਹੈਗਾ। ਇਹਨੂੰ ਮੈਂ ਭੁੰਨ ਲਿਆ ਗਾ ਤੇ ਹੁਣ ਮੇਰੇ ਕੋਲੇ ਕੱਟਿਆ ਹੋਇਆ ਲਸਣ ਆ, ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ ਤੇ ਥੋੜ੍ਹਾ ਜਿਹਾ ਮੇਰੇ ਕੋਲੇ ਕੱਟਿਆ ਹੋਇਆ ਅਦਰਕ ਆ, ਹੁਣ ਆਪਾਂ ਇਹ ਵੀ ਪਾ ਦਾਂਗੇ। ਤੇ ਇਹਨਾਂ ਨੂੰ ਵੀ ਆਪਾਂ ਹੁਣ ਵਧੀਆ ਜਿਹਾ ਭੁੰਨ ਲਾਂਗੇ। ਅਦਰਕ ਲਸਣ ਨੂੰ ਆਪਾਂ ਭੁੰਨ ਲਿਆ ਗਾ ਤੇ ਦੋ ਪਿਆਜ਼ ਬਰੀਕ ਕੱਟੇ ਹੋਏ ਤੇ ਪਿਆਜ਼ ਨੂੰ ਵੀ ਆਪਾਂ ਹੁਣ ਹਲਕਾ ਜਿਹਾ ਬਰਾਊਨ ਤੱਕ ਭੁੰਨ ਲਾਂਗੇ। ਪਿਆਜ਼ ਨੂੰ ਵੀ ਮੈਂ ਭੁੰਨ ਲਿਆ ਗਾ ਤੇ ਦੋ ਟਮਾਟਰ ਬਰੀਕ ਕੱਟੇ ਹੋਏ, ਇਹ ਵੀ ਆਪਾਂ ਪਾ ਦਾਂਗੇ। ਹੁਣ ਆਪਾਂ ਪਿਆਜ਼ ਨੂੰ ਭੁੰਨ ਦਾਂਗੇ ਤੇ ਥੋੜ੍ਹੇ ਜਿਹੇ ਆਪਾਂ ਮਸਾਲੇ ਐਡ ਕਰਾਂਗੇ। ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਥੋੜ੍ਹੀ ਜਿਹੀ ਆਪਾਂ ਪਹਿਲਾਂ ਵੀ ਪਾਈ ਸੀ ਤੇ ਥੋੜ੍ਹੀ ਜਿਹੀ ਆਪਾਂ ਹੁਣ ਪਾਤੀ ਹੈ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਨਮਕ ਆਪਾਂ ਪਹਿਲਾਂ ਹੀ ਪਾਤਾ ਸੀ, ਹਲਦੀ ਵੀ ਆਪਾਂ ਪਾਤੀ ਸੀਗੀ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਗਰਮ ਮਸਾਲੇ ਦਾ। ਇਹਨਾਂ ਮਸਾਲਿਆਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਪਿਆਜ਼ ਟਮਾਟਰ ਦੇ ਵਿੱਚ ਭੁੰਨ ਦਾਂਗੇ। ਹਾਂਜੀ, ਪਿਆਜ਼ ਟਮਾਟਰ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਗਾ। ਹੁਣ ਆਪਾਂ ਥੋੜ੍ਹਾ ਜਿਹਾ ਗੈਸ ਸਲੋ ਕਰ ਦਾਂਗੇ ਤੇ ਹੁਣ ਫਰਾਈ ਕੀਤੀ ਹੋਈ ਆਪਣੀ ਦਾਲ ਪਾ ਦਾਂਗੇ। ਹੁਣ ਦਾਲ ਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਣ ਗਈ ਨਾ ਵਿਆਹ ਸ਼ਾਦੀਆਂ ਵਾਲੀ ਹਰੀ ਮੂੰਗ ਦੀ ਦਾਲ। ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਤੇ ਦਾਲ ਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਤੁਸੀਂ ਹਰਾ ਧਨੀਆ ਵੀ ਐਡ ਕਰ ਸਕਦੇ ਹੋ, ਕਸੂਰੀ ਮੇਥੀ ਵੀ ਐਡ ਕਰ ਸਕਦੇ ਹੋ। ਦੋਨਾਂ ਚੀਜ਼ਾਂ ਦਾ ਫਲੇਵਰ ਬਹੁਤ ਵਧੀਆ ਆਉਂਦਾ ਦਾਲ ਦੇ ਵਿੱਚ। ਹੁਣ ਆਪਾਂ ਕਸੂਰੀ ਮੇਥੀ ਨੂੰ ਵੀ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਆਪਾਂ 2 ਕੁ ਮਿੰਟ ਇਹਨੂੰ ਸੇਕ ਹੋਰ ਲਵਾ ਲਾਂਗੇ ਤੇ ਆਪਣੀ ਵਧੀਆ ਗਰਮਾ ਗਰਮ ਹਰੀ ਮੂੰਗ ਦੀ ਦਾਲ ਬਣ ਜੂਗੀ ਹਲਵਾਈ ਸਟਾਈਲ ਦੇ ਵਿੱਚ, ਵਿਆਹ ਸ਼ਾਦੀਆਂ ਵਾਲੀ ਦਾਲ। ਤੁਸੀਂ ਦੇਖ ਸਕਦੇ ਹੋ, ਇੰਨੀ ਸੰਘਣੀ ਦਾਲ ਹੁੰਦੀ ਆ। ਤੇ ਜਿਹੜੇ ਤਰੀਕੇ ਨਾਲ ਮੈਂ ਬਣਾਈ, ਉਸ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਹਰੀ ਮੂੰਗੀ ਦੀ ਦਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈਗੀ ਆ। ਟੇਸਟੀ ਬਣੀ ਹੋਈ ਤਾਂ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ। ਹਰੀ ਮੂੰਗ ਦੀ ਦਾਲ ਬਣ ਕੇ ਰੈਡੀ ਆ, ਗੈਸ ਕਰ ਦਾਂਗੇ ਬੰਦ। ਤੁਸੀਂ ਸੰਘਣੀ ਪਤਲੀ ਤੁਸੀਂ ਆਪਦੇ ਹਿਸਾਬ ਨਾਲ ਦਾਲ ਬਣਾ ਲੈਣੀ ਆ। ਮੈਂ ਬਿਲਕੁਲ ਹਲਵਾਈ ਸਟਾਈਲ 'ਚ ਬਣਾਈ ਆ, ਹਲਵਾਈ ਇੰਨੀ ਸੰਘਣੀ ਦਾਲ ਬਣਾਉਂਦੇ ਹੈਗੇ ਆ। ਤੇ ਹੁਣ ਆਪਾਂ ਸਰਵ ਕਰ ਲਾਂਗੇ ਇੱਕ ਭਾਂਡੇ ਦੇ ਵਿੱਚ।
ਦਾਲ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਿਆ ਤੇ ਉੱਪਰ ਆਪਾਂ ਹੁਣ ਪਾ ਦਾਂਗੇ ਦੇਸੀ ਘਿਓ। ਟੇਸਟ ਵੀ ਵੱਧਦਾ ਹੈਗਾ। ਤੁਸੀਂ ਦਾਲ ਨੂੰ ਚੌਲਾਂ ਦੇ ਨਾਲ ਵੀ ਖਾ ਸਕਦੇ ਹੋ, ਤੁਸੀਂ ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੀ ਹੈ ਦਾਲ ਤੇ ਇਸ ਤਰੀਕੇ ਨਾਲ ਘਰ ਵਿੱਚ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦ ਪਹੁੰਚ ਸਕੇ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।